ਹਾਂਜੀ ਸਰ, ਆਪਣਾ ਨਾਮ ਦੱਸ ਕੇ ਦਿਓ।
ਮੇਰਾ ਨਾਮ ਸਾਜਦ ਤਾਰੜ ਹੈ ਔਰ ਮੈਂ ਸਿੱਖਸ ਆਫ ਅਮਰੀਕਾ ਦੇ ਡੈਲੀਗੇਸ਼ਨ ਦਾ ਹਿੱਸਾ ਸਾਂ। ਜਸਦੀਪ ਸਿੰਘ ਸਾਹਿਬ, ਰਵਿੰਦਰ ਸਾਹਿਬ, ਇਹਨਾਂ ਸਾਰਿਆਂ ਨਾਲ ਅਸੀਂ ਅਮਰੀਕਾ ਤੋਂ ਆਏ ਹਾਂ ਖਾਸ ਕਰ। ਤੇ ਜਿਸ ਤਰ੍ਹਾਂ ਅੱਗੇ ਸਾਡੇ ਪ੍ਰਧਾਨ ਸਾਹਿਬ ਕਹਿ ਰਹੇ ਸਨ, ਜਸਦੀਪ ਸਿੰਘ ਸਾਹਿਬ, ਕਿ ਸਿੱਖ ਮੁੱਦਿਆਂ ਤੇ ਗੱਲਾਂ ਹੋ ਰਹੀਆਂ ਔਰ ਬਿਲਖਸੂਸ ਇਹਦੇ ਵਿੱਚ ਮੈਂ ਇੱਕ ਜਿਹੜੀ ਖਾਸ ਕਰ ਐਡ ਕਰਨਾ ਚਾਹਾਂਗਾ, ਐਮਫੈਸਿਸ ਦਿਆਂਗਾ ਕਿ ਵਾਕਈ ਬਾਹਰ NRI ਸਿੱਖਾਂ ਦੇ ਵਿੱਚ ਇੱਕ ਵੈਕਿਊਮ ਹੈ ਔਰ ਸਿੱਖੀ ਦੇ ਬਾਰੇ ਚ ਲੋਕੀ ਆਪਣੇ ਮਨਮਾਨੀਆਂ ਕਰ ਰਹੇ ਨੇ, ਮਰਿਆਦਾ ਨੂੰ ਚੇਂਜ ਕਰ ਰਹੇ ਨੇ, ਆਪਣੀ ਮਰਜ਼ੀਆਂ ਕਰ ਰਹੇ ਨੇ। ਔਰ ਇਹ ਰਿਕੁਐਸਟ ਕੀਤੀ ਸਾਡੇ ਪ੍ਰਧਾਨ ਸਾਹਿਬ ਨੇ, ਜਸਦੀਪ ਸਿੰਘ ਸਾਹਿਬ ਨੇ, ਕਿ ਤੁਸੀਂ ਬਾਹਰ ਆਓ, ਕਲੈਰੀਫਿਕੇਸ਼ਨ ਹੋਣ, ਸਿੱਖੀ ਨਾਲ ਸਾਡੇ ਜਿਹੜੇ NRI ਨੇ ਉਹ ਜੁੜਨ, ਹਰਮੰਦਰ ਸਾਹਿਬ ਨਾਲ ਜੁੜਨ, ਅੰਮ੍ਰਿਤਸਰ ਨਾਲ ਜੁੜਨ। ਇਹਦੀ ਬੜੀ ਖਾਸ ਜ਼ਰੂਰਤ ਹੈ, ਇੱਕ ਵੈਕਿਊਮ ਹੈ। ਔਰ ਇਹ ਗੱਲਾਂ ਕੀਤੀਆਂ ਨੇ ਖਾਸ ਕਰ ਅਸੀਂ ਇੱਥੇ। ਜਸਦੀਪ ਸਿੰਘ ਸਾਹਿਬ ਨੇ ਆਪਣੇ ਸਿੱਖ ਕਮਿਊਨਿਟੀ NRIs ਦੇ ਮਸਲੇ ਜਿਹੜੇ ਨੇ ਉਹ ਦੱਸੇ ਨੇ, ਪੰਜਾਬ ਦੇ ਜਿਹੜੇ ਨੇ ਮੁੱਦੇ ਉਹ ਡਿਸਕਸ ਕੀਤੇ ਨੇ ਔਰ it was a wonderful trip ਮੇਰੇ ਖਿਆਲ 'ਚ। ਕਈ ਅਸੀਂ ਜਿਸ ਤਰ੍ਹਾਂ ਇਹਨਾਂ ਨੇ ਇਨਵੀਟੇਸ਼ਨਾਂ ਦਿੱਤੀਆਂ ਨੇ ਕਿ ਤੁਸੀਂ ਆਓ ਉੱਥੇ, ਖਾਸ ਕਰ ਵਾਸ਼ਿੰਗਟਨ DC 'ਚ, ਔਰ ਸਿੱਖਾਂ ਨੂੰ ਲੀਡ ਕਰੋ। ਇਹ ਬੜਾ ਜ਼ਰੂਰੀ ਹੈ ਕਿ ਸਿੱਖਾਂ ਦੀ ਪ੍ਰੈਜੈਂਟੇਸ਼ਨ ਔਰ ਖਾਸ ਕਰ ਅੰਮ੍ਰਿਤਸਰ ਨਾਲ ਜੁੜਨਾ, SGPC ਨਾਲ ਜੁੜਨਾ, ਇਹ ਬੜਾ ਜ਼ਰੂਰੀ ਹੈ ਮੈਂ ਸਮਝਦਾ।
ਹੋਰ ਕਿਹੜੀਆਂ ਕੰਟਰੀਆਂ 'ਚ ਜਾ ਕੇ ਸਿੱਖਾਂ ਲਈ ਚੁੱਕਿਆ ਜਾਏਗਾ ਮੁੱਦਾ?
ਦੇਖੋ, ਇਸ ਟਾਈਮ ਜਿਹੜਾ ਸਿੱਖਾਂ ਦਾ ਸਭ ਤੋਂ ਜ਼ਿਆਦਾ ਉਹ ਤੇ ਅਮਰੀਕਾ ਤੇ ਕੈਨੇਡਾ ਤੇ UK ਔਰ ਆਸਟ੍ਰੇਲੀਆ ਵੀ ਹੈ। ਔਰ ਇੱਥੇ ਮੇਰੇ ਖਿਆਲ 'ਚ ਹੁਣ ਤੇ ਖੈਰ ਇਲੈਕਸ਼ਨ ਨੇ ਔਰ ਸਾਡੇ ਨਾਲ ਇਹਨਾਂ ਵਾਅਦਾ ਕੀਤਾ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਨਿਕਲਾਂਗੇ, ਜਾਵਾਂਗੇ, ਸਿੱਖਾਂ ਨੂੰ ਜਾ ਕੇ ਗਾਈਡ ਕਰਾਂਗੇ। ਜਿਹੜਾ ਇੱਕ ਵੈਕਿਊਮ ਕ੍ਰੀਏਟ ਹੈ ਉਹਨੂੰ ਫਿਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਲੋਕੀ ਜਿਹੜੇ ਆਪਣੀਆਂ ਮਨਮਾਨੀਆਂ ਕਰ ਰਹੇ ਨੇ ਉਹਨਾਂ ਨੂੰ ਰੋਕਣਗੇ। ਸਿੱਖੀ ਦਾ ਅਸਲ ਮਕਸਦ, ਅਸਲ ਰੂਪ ਜਿਹੜਾ ਉਹ ਬਾਹਰ ਸਮਝਾਉਣ ਦੀ ਲੋੜ ਹੈ ਇਸ ਟਾਈਮ ਔਰ ਇਹਨਾਂ ਨੇ ਕਿਹਾ ਕਿ ਅਸੀਂ ਆਵਾਂਗੇ।
ਹੋਰ ਦੁਨੀਆ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਵੇਖੋ, ਸਭ ਤੋਂ ਪਹਿਲੇ ਤੇ ਗੱਲ ਹੈ ਕਿ ਸਿੱਖੀ ਦਾ ਮੇਨ ਜਿਹੜਾ ਇੱਕ ਫੋਕਸ ਹੈ, ਮੇਨ ਫਾਊਂਡੇਸ਼ਨ, ਉਹ ਤਾਂ ਸੇਵਾ ਹੈ। ਸੇਵਾ ਤੇ ਔਰ ਦੂਜਾ ਓਪਰੈਸ਼ਨ ਦੇ ਖਿਲਾਫ ਫਾਈਟ ਹੈ। ਇਹ ਦੋ ਜਿਹੜੀਆਂ ਮੇਨ ਚੀਜ਼ਾਂ ਨੇ। ਮੈਂ ਆਪ ਇੱਕ ਪਾਕਿਸਤਾਨੀ ਅਮਰੀਕਨ ਹਾਂ ਔਰ ਮੈਂ ਆਪ ਜੱਟ ਹਾਂ, ਖਾਸ ਕਰ ਗੁਜਰਾਂਵਾਲੇ ਤੋਂ, ਜਿੱਥੋਂ ਸਿੱਖੀ ਸ਼ੁਰੂ ਹੋਈ ਹੈ। ਔਰ ਮੇਰਾ ਸਿੱਖੀ ਨਾਲ ਬੜਾ ਜੋੜ ਹੈ, ਮੇਰੇ ਪੁਰਖਾਂ ਦਾ ਮਜ਼ਹਬ ਹੈ। ਔਰ ਉਸ ਤੋਂ ਬਾਅਦ ਇੱਕ ਮੇਰਾ ਜਸਦੀਪ ਸਿੰਘ ਤੇ ਸਿੱਖ ਯਾਰ ਜਿਹੜੇ ਮੇਰੇ, ਇਹਨਾਂ ਦੀ ਵਜ੍ਹਾ ਤੋਂ ਮੈਂ ਸਿੱਖੀ ਨੂੰ ਬੜਾ ਪੜ੍ਹਿਆ ਆਪ। ਔਰ ਇਹਨਾਂ ਚੀਜ਼ਾਂ ਨੂੰ ਦੁਬਾਰਾ ਰੀ ਐਨਰਜਾਈਜ਼ ਕਰਨੇ ਦਾ ਅਸੀਂ ਕਹਿ ਰਹੇ ਸਾਂ, ਤੁਸੀਂ ਆਓ ਬਾਹਰ ਤੇ ਸਿੱਖੀ ਸੇਵਾ ਤੇ ਖਾਸ ਕਰ ਓਪਰੈਸ਼ਨ ਦੇ ਖਿਲਾਫ ਜਿਹੜਾ ਉਹ ਰਲ ਕੇ ਸਿੱਖ ਜਿਹੜੇ ਨੇ ਉਹ ਪੂਰੀ ਦੁਨੀਆ ਦੀ ਸੇਵਾ ਕਰ ਸਕਣ ਸਿੱਖੀ ਦੀ।
ਪਾਕਿਸਤਾਨ 'ਚ ਵੀ ਸਿੱਖਾਂ ਦੇ ਕਈ ਧਰਮ ਸਥਾਨ ਆ, ਉਹਨਾਂ ਨੂੰ ਵੀ ਮਿਲਿਆ ਜਾਏਗਾ ਪਾਕਿਸਤਾਨ ਜਾ ਕੇ ਕੋਈ?
ਆਫ ਕੋਰਸ, ਤੁਸੀਂ ਵੇਖੋ ਇਸ ਟਾਈਮ ਕਰਤਾਰਪੁਰ ਜਿਹੜਾ ਮਾਰਗ ਬਣਿਆ ਹੈ, ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਤੁਸੀਂ ਵੇਖੋ ਕਿ ਸਿੱਖੀ ਜਿਹੜੀ ਉਹ ਪਾਕਿਸਤਾਨ 'ਚ ਕਿੰਨੀ ਇੰਪੋਰਟੈਂਟ ਹੈ। ਔਰ ਅੱਜ ਕੱਲ੍ਹ ਇੱਕ ਨਵੀਂ ਹਾਈਵੇ ਬਣਾ ਰਹੇ ਨੇ ਜਿਹੜੀ ਕਰਤਾਰਪੁਰ ਤੇ ਨਨਕਾਣਾ ਸਾਹਿਬ ਨੂੰ ਜੋੜਨਗੇ। ਇਹ ਮੈਂ ਕਹਿੰਦਾ ਬਹੁਤ ਵੱਡੀ ਸੇਵਾ ਹੋਏਗੀ ਕਿ ਬੰਦਾ ਅੰਮ੍ਰਿਤਸਰ ਤੋਂ ਚੱਲੇਗਾ, ਸੇਮ ਡੇ ਕਰਤਾਰਪੁਰ ਤੋਂ ਹੋ ਕੇ, ਨਨਕਾਣਾ ਸਾਹਿਬ ਤੋਂ ਹੋ ਕੇ ਸ਼ਾਮੀ ਘਰ ਆ ਜਾਏਗਾ। ਇਸ ਤੋਂ ਵੱਡੀ ਕੀ ਹੋ ਸਕਦੀ ਹੈ? ਮੈਂ ਸਮਝਣਾ ਕਿ ਦੋਵੇਂ ਮੁਲਕ ਜਿਹੜੇ ਨੇ ਨਾ ਇੱਕ ਦੂਜੇ ਦੇ ਨਾਲ ਨੇੜੇ ਹੋਣਾ ਚਾਹੀਦਾ, ਬਾਰਡਰ ਸਾਫਟ ਹੋਣਾ ਚਾਹੀਦਾ, ਟ੍ਰੇਡ ਹੋਣੀ ਚਾਹੀਦੀ, ਭਾਈਚਾਰਾ ਹੋਣਾ ਚਾਹੀਦਾ। 21st sanctuary ਮੇਰਾ ਖਿਆਲ ਹੈ ਪਿਆਰ ਮੁਹੱਬਤ ਦੀ ਸੈਂਚੁਰੀ, it's not for that, ਨਫ਼ਰਤ ਦੀ ਕੋਈ ਗੁੰਜਾਇਸ਼ ਨਹੀਂ ਇਹਦੇ 'ਚ।
ਠੀਕ, ਓਕੇ।